ਸੋ ਆਪਣੇ ਨਾਲ ਫਰੈਜ਼ਨੋ ਸਿਟੀ ਦੇ ਪਲੈਨਿੰਗ ਕਮਿਸ਼ਨਰਸ ਦੇ ਵਿੱਚੋਂ ਇੱਕ ਗੁਰਦੀਪ ਸਿੰਘ ਸ਼ੇਰਗਿੱਲ ਜੀ ਆਪਣੇ ਨਾਲ ਵੀ ਲੰਮਾ ਸਮਾਂ ਇਹਨਾਂ ਨੇ ਕੰਮ ਕੀਤਾ ਹੈ ਤੇ ਮੀਡੀਆ ਦੇ ਵਿੱਚ ਵੀ ਆ, ਐਜੂਕੇਟਰ ਵੀ ਆ। ਗੁਰਦੀਪ ਭਾਜੀ, ਸਕੂਲ ਖੁੱਲਿਆ ਜਸਵੰਤ ਸਿੰਘ ਖਾਲੜਾ ਜੀ ਦੇ ਨਾਮ ਦੇ ਉੱਤੇ, ਸਕੂਲ ਦੇ ਨਾਲ ਤੁਹਾਡਾ ਪਹਿਲਾਂ ਹੀ ਮੋਹ ਬਹੁਤ ਆ। ਸੋ ਕਿੱਦਾਂ ਦੇ ਮਨ ਦੇ ਵਿੱਚ ਕੀ ਵਲਵਲੇ, ਕੀ ਇਮੋਸ਼ਨਸ ਇਸ ਟਾਈਮ ਚੱਲ ਰਹੇ ਆ?
ਰਾਜ ਭਾਈ, ਸਭ ਤੋਂ ਸਾਡੀ Punjabi Radio USA team ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰਾਜ ਜੀ ਤੁਹਾਡਾ, ਪ੍ਰਵੀਨ ਭਾਜੀ, ਹਰਜੋਤ ਸਿੰਘ ਖਾਲਸਾ ਜੀ, ਸਾਡੇ ਆਂਟੀ ਜੀ ਬਲਵਿੰਦਰ kaur ਜੀ। ਗੱਲ ਇਦਾਂ ਆ, ਆਹ ਇੱਕ ਸਾਡੇ ਲਈ ਮਾਈਲਸਟੋਨ ਆ। ਜਿਵੇਂ ਸਿਆਣੇ ਕਹਿੰਦੇ ਆ ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ। ਨਹੀਂ ਕਈ ਵਾਰ ਆਪਾਂ ਸੋਚਦੇ, ਲੋਕ ਕਹਿੰਦੇ ਜੀ ਐਦਾਂ ਕਰਾਂਗੇ, ਆਹ ਕਰਾਂਗੇ, ਆਹ ਦੇਖੋ ਜੀ ਹੋ ਗਿਆ।
ਕਰਤਾ।
ਓਕੇ, ਹੁਣ ਮੈਂ ਬੀਬੀ ਖਾਲੜਾ ਜੀ ਨਾਲ ਇੰਟਰਵਿਊ ਕਰ ਰਿਹਾ ਸੀ, ਗੱਲ ਕਰ ਰਿਹਾ ਸੀ, ਜਥੇਦਾਰ ਵੀ ਇੱਥੇ ਆਪਾਂ ਕੋਲ ਪਹੁੰਚੇ ਆ, ਇੱਕ ਬਾਬਾ ਜੀ ਪਹੁੰਚੇ ਆ। ਅਸੀਂ ਕਿਹਾ ਕਿ ਦੇਖੋ ਸਾਡੇ ਦੇਸ਼ ਪੰਜਾਬ 'ਚ ਅਸੀਂ ਆਹ ਚੀਜ਼ਾਂ ਨਹੀਂ ਕਰ ਸਕੇ ਕਿ ਜਿਹਨੂੰ ਕਹਿੰਦੇ ਆ ਜੀ ਮਿੱਠੀ ਜੇਲ੍ਹ ਆ ਜੀ, ਅਮਰੀਕਾ ਆ, California ਦੀ ਸਰਕਾਰ ਨੇ, ਅਮਰੀਕਾ ਸਰਕਾਰ ਨੇ ਸਕੂਲ ਖੋਲ੍ਹਤਾ, 30 ਮਿਲੀਅਨ ਪਲੱਸ ਤੋਂ ਜ਼ਿਆਦਾ ਦਾ ਬਜਟ ਹੈ ਇਹਦਾ। ਦੇਖ ਲਓ ਹੁਣ ਤੁਸੀਂ ਗੁਣਾ ਕਰ ਲਓ 80 ਰੁਪਈਆਂ ਨਾਲ ਕਿ ਕਿੰਨੇ ਬਣਦੇ ਆ। ਸੋ ਆਹ ਬੜੀ ਖੁਸ਼ੀ ਦੀ ਗੱਲ ਹੈ ਭਾਜੀ। ਬਾਕੀ ਰਾਜ, ਗੱਲ ਇਦਾਂ ਆ ਕਿ ਆਹ ਨਾ ਐਕਚੁਅਲੀ ਓਵਰਨਾਈਟ ਨਹੀਂ ਹੋਇਆ। 2006 ਤੋਂ ਆਪਣੇ ਲੋਕੀ ਬਾਂਡ ਪਾਸ ਕਰਾਉਂਦੇ ਆ ਰਹੇ ਆ, ਤਾਂ ਹਮੇਸ਼ਾ ਸਪੋਰਟ ਕੀਤੀ ਆ। ਸੋ ਆਹ ਰਿਜ਼ਲਟ ਹੈ ਜੀ। So thank you.
Thank you. ਬਹੁਤ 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 ਖੁਸ਼ੀ ਵਾਲੀ ਗੱਲ ਹੈ।
Thank you.